ਤੁਸੀਂ ਵੇਖ ਰਹੇ ਹੋ Jagbani ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਪਿਛਲੇ ਦਿਨੀ ਹੀ ਪੰਜਾਬ ਸਰਕਾਰ ਵੱਲੋਂ ਇੱਕ ਪੰਚਾਇਤਾਂ ਨੂੰ ਲੈ ਕੇ ਵੱਡੀ ਨੀਤੀ ਤਿਆਰ ਕੀਤੀ ਗਈ ਹੈ। ਗੱਲ ਕੀਤੀ ਜਾਵੇ ਤਾਂ ਇਸ ਨੀਤੀ ਨਾਲ ਜਿੱਥੇ ਪਿੰਡਾਂ ਅੰਦਰ ਵਿਕਾਸ ਦੇ ਕੰਮ ਕਾਫੀ ਲੰਮੇ ਸਮੇਂ ਤੋਂ ਕਈ ਜਗ੍ਹਾ ਵਿੱਚ ਰੁਕੇ ਹੋਏ ਸਨ, ਉਹਨਾਂ ਨੂੰ ਵੀ ਜਿਹੜੇ ਬਹੁਤ ਵੱਡਾ ਹੁੰਗਾਰਾ ਮਿਲੇਗਾ, ਕਿਉਂਕਿ ਪੰਚਾਇਤ ਵਿੱਚ ਖਾਸ ਕਰਕੇ ਲੋਕ ਜਿਹੜੇ ਆ ਉਹਨਾਂ ਦੇ ਧੀਆਂ ਪੁੱਤਰ ਜਿਹੜੇ ਬਾਹਰ ਰਹਿੰਦੇ ਸੀ, ਚਾਹੇ ਕਿਸੇ ਦਾ ਕੋਈ ਰਿਸ਼ਤੇਦਾਰ ਬਾਹਰ ਰਹਿੰਦਾ ਸੀ, ਤਾਂ ਉਹ ਕਰੀਬ ਪੰਜ ਪੰਜ ਛੇ ਛੇ ਮਹੀਨੇ ਵਾਸਤੇ ਜਿਹੜੇ ਆ ਵਿਦੇਸ਼ ਵਿੱਚ ਚਲ ਜਾਂਦੇ ਸੀ। ਉਹਦੇ ਕਰਕੇ ਜਿਹੜਾ ਪਿੰਡਾਂ ਵਿੱਚ ਵਿਕਾਸ ਦੇ ਕੰਮ ਨਹੀਂ ਸੀ ਹੁੰਦੇ। ਪਰ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਨੀਤੀ ਤਿਆਰ ਕੀਤੀ ਗਈ ਹੈ, ਜਿਸ ਵਿੱਚ ਕੋਈ ਵੀ ਪਿੰਡ ਦਾ ਸਰਪੰਚ ਔਰ ਪੰਚ ਜੇਕਰ ਵਿਦੇਸ਼ ਜਾਣਾ ਚਾਹੁੰਦਾ ਤਾਂ ਉਸ ਨੂੰ ਪਹਿਲਾਂ ਅਥਾਰਟੀ ਕੋਲ ਜਿਹੜੀ ਆ ਉਹ ਇੱਕ ਪ੍ਰਵਾਨਗੀ ਲੈਣੀ ਪਏਗੀ। ਪ੍ਰਵਾਨਗੀ ਮਿਲਣ ਤੋਂ ਉਪਰੰਤ ਹੀ ਜਿਹੜਾ ਬਾਹਰ ਜਾਏਗਾ। ਇਸੇ ਨੂੰ ਲੈ ਕੇ ਅੱਜ ਅਸੀਂ ਕੁਝ ਨੌਜਵਾਨ ਸਰਪੰਚ ਨੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ ਕਿ ਸਰਕਾਰ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ। ਮੇਰੇ ਨਾਲ ਇਸ ਮੌਕੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਸੇਖਾ ਦੇ ਸਰਪੰਚ ਮੌਜੂਦ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕਿ ਜੋ ਸਰਕਾਰ ਦੀ ਉਹ ਨੀਤੀ ਤਿਆਰ ਕੀਤੀ ਗਈ ਆ, ਕਿਵੇਂ ਉਸ ਨੂੰ ਵੇਖਦੇ ਹੋ ਔਰ ਆਉਣ ਵਾਲੇ ਦਿਨਾਂ ਵਿੱਚ ਉਸ ਦਾ ਕੀ ਫਾਇਦਾ ਹੋਏਗਾ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਹਰਮੀਤ ਸਿੰਘ ਜੀ।
ਜਿਹੜੀ ਇੱਕ ਸਰਕਾਰ ਵੱਲੋਂ ਨੀਤੀ ਤਿਆਰ ਕੀਤੀ ਗਈ ਆ, ਕਿਵੇਂ ਵੇਖਦੇ ਹੋ ਉਸ ਨੀਤੀ ਨੂੰ?
ਪਹਿਲਾਂ ਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਜੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ ਸਰਕਾਰ ਵੱਲੋਂ। ਇਹ ਜਦੋਂ ਕੋਈ ਵੀ ਸਰਪੰਚ ਬਾਹਰ ਚਲਾ ਜਾਂਦਾ ਸੀਗਾ, ਉਦੋਂ ਉਹਦੇ ਵਿੱਚ ਜਾਣ ਪਿੱਛੋਂ ਪਿੰਡ ਦਾ ਕੋਈ ਕੰਮ, ਕੋਈ ਵੀ ਐਮਰਜੈਂਸੀ ਪੈ ਜਾਂਦੀ ਕੋਈ ਪਿੰਡ ਦੇ ਵਿੱਚ, ਉਹ ਬਹੁਤ ਔਖਾ ਹੋ ਜਾਂਦਾ ਸੀਗਾ, ਪਿੰਡ ਦੇ ਵਿਕਾਸ ਨਹੀਂ ਸੀਗੇ ਹੁੰਦੇ ਜੀ। ਹੁਣ ਇਹਦੇ ਵਿੱਚ ਇਹ ਆ ਕਿ ਜੇ ਕੋਈ ਬਾਹਰ ਜਾਊਗਾ ਵੀ, ਜੇ ਸਰਕਾਰ ਨੇ ਕਦਮ ਚੁੱਕਿਆ ਹੈ ਤੇ ਅਥਾਰਟੀ ਲੈ ਕੇ ਜਾਊਗਾ, ਤੇ ਜੇ ਕੋਈ ਪਿੱਛੇ ਮਤਲਬ ਕਿਸੇ ਨੂੰ ਕੋਈ ਜ਼ਿੰਮੇਵਾਰੀ ਵਗੈਰਾ ਕੁਛ ਐਸਾ ਦੇ ਦੇਣਾ ਪਏਗਾ ਤਾਂ ਕਿ ਪਿੰਡ ਦੇ ਕੰਮ ਨਾ ਰੁਕ ਸਕਣਗੇ ਤੇ ਸਾਰਾ ਕੁਝ ਸਹੀ ਰਹੇਗਾ। ਤੇ ਇਦਾਂ ਜਾਣ ਕਰਕੇ ਪਿੱਛੇ ਕੋਈ ਪਿੰਡ ਦਾ ਕੰਮ ਨਹੀਂ ਸੀ ਹੁੰਦਾ ਜੀ। ਜੇ ਕੋਈ ਪਿੰਡ ਦੇ ਵਿੱਚ ਕੋਈ ਵੀ ਐਮਰਜੈਂਸੀ ਆ ਜਾਂਦੀ ਸੀ ਤੇ ਉਹ ਫਿਰ ਕਿਹਦੇ ਕੋਲ ਜਾਣਾ ਹੁੰਦਾ ਸੀ ਉਹਨਾਂ ਨੂੰ? ਇਸ ਕਰਕੇ ਬਹੁਤ ਦਿੱਕਤ ਆਉਂਦੀ ਸੀ। ਇਹ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਜੇਕਰ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਈ ਪਿੰਡਾਂ ਅੰਦਰ ਜਿਹੜੇ ਡਿਵੈਲਪਮੈਂਟ ਦੇ ਕੰਮ ਵੀ ਰੁਕ ਜਾਂਦੇ ਸੀ, ਕਿਉਂਕਿ ਤਕਰੀਬਨ ਹਰ ਸਰਪੰਚ ਜਿਹੜੇ ਆ ਉਹ ਪੰਚ, ਚਾਹੇ ਉਹਨਾਂ ਦਾ ਕਿਸੇ ਦਾ ਕਿਸੇ ਦਾ ਬੇਟਾ ਜਾਂ ਕਿਸੇ ਦੀ ਬੇਟੀ ਬਾਹਰ ਆ, ਉਹ ਤਕਰੀਬਨ ਆਉਣ ਜਾਣ ਸ਼ੁਰੂ ਕੀਤਾ ਹੋਇਆ ਲੋਕਾਂ।
ਸਭ
ਖਾਸ ਕਰਕੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਜਿਹੜੀ ਨੌਜਵਾਨ ਆ, ਯੂਥ ਆ ਸਾਡਾ ਜ਼ਿਆਦਾਤਰ ਬਾਹਰ ਹੀ ਵਿਦੇਸ਼ਾਂ 'ਚ, ਉਹਨੂੰ ਕਿਵੇਂ ਤੁਸੀਂ ਵੇਖਦੇ ਹੋ?
ਇਹ ਬਹੁਤ ਵਧੀਆ ਜੀ, ਬਹੁਤ ਵਧੀਆ ਫੈਸਲਾ ਹੈ। ਇਹਦੇ ਨਾਲ ਪਿੰਡ ਦਾ ਕੋਈ ਵੀ ਕੰਮ ਨਹੀਂ ਰੁਕੇਗਾ। ਜੋ ਵੀ ਮਤਲਬ ਸਰਪੰਚ ਮੌਜੂਦ ਪਿੰਡ 'ਚ ਹੋਏਗਾ ਹਰ ਵੇਲੇ, ਤੇ ਉਹ ਕੋਈ ਵੀ ਕੰਮ ਆ ਪਿੰਡ ਦਾ, ਕੋਈ ਵਿਕਾਸ ਦਾ ਕੁਛ ਵੀ ਆ ਕਰਨਾ ਤੇ ਸਰਪੰਚ ਦੇ ਥਰੂ ਹੀ ਆ ਜੀ, ਤੇ ਕੰਮ ਨਹੀਂ ਕੋਈ ਵੀ ਰੁਕੇਗਾ। ਇਸ ਨਾਲ ਵਿਕਾਸ ਦੇ ਵਿੱਚ ਵੀ ਵਾਧਾ ਹੋਏਗਾ।
ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਕ- ਕੰਮ ਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਜੀ।
ਹੋਰ ਵੀ ਕੁਝ ਲੋਕ ਮੇਰੇ ਨਾਲ ਮੌਜੂਦ ਨੇ। ਇਹ ਮੇਰੇ ਨਾਲ ਹੀ ਸਰਪੰਚ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਸਰਕਾਰ ਦੇ ਇਸ ਫੈਸਲੇ ਨਾਲ ਜਿਹੜਾ ਪਿੰਡਾਂ ਅੰਦਰ ਵਿਕਾਸ ਦੇ ਖਾਸ ਕਰਕੇ ਜਿਹੜੇ ਕੰਮ ਆ ਉਹ ਪ੍ਰਭਾਵਿਤ ਬਿਲਕੁਲ ਨਹੀਂ ਹੋਣਗੇ ਔਰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਹੋਰ ਵਿਕਾਸ ਜਿਹੜੇ ਆ ਪਿੰਡਾਂ 'ਚ ਹੋਣਗੇ। ਔਰ ਸਰਕਾਰ ਦੀ ਇਸ ਨੀਤੀ ਦਾ ਉਹਨਾਂ ਵੱਲੋਂ ਸਵਾਗਤ ਵੀ ਕੀਤਾ ਗਿਆ ਔਰ ਸ਼ਲਾਘਾਯੋਗ ਕਦਮ ਦੱਸਿਆ ਗਿਆ। ਇਸ ਮੌਕੇ ਮੇਰੇ ਨਾਲ ਹੋਰ ਵੀ ਕੁਝ ਲੋਕ ਮੌਜੂਦ ਨੇ। ਅੱਜ ਕੀ ਨਾਮ ਆਪਣਾ ਜੀ?
ਨੰਬਰਦਾਰ ਸੁਖਦੇਵ ਸਿੰਘ ਸੇਖਾ ਜੀ।
ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ ਸਰਕਾਰ ਦੇ ਨੂੰ?
ਇਸ ਸਰਕਾਰ ਦਾ ਜਿਹੜਾ ਫੈਸਲਾ ਬਹੁਤ ਸ਼ਲਾਘਾਯੋਗ ਫੈਸਲਾ ਜੀ, ਜਿਹਦੇ ਨਾਲ ਪਿੰਡਾਂ ਦੇ ਜਿਹੜੇ ਕੋਈ ਪੈਂਡਿੰਗ ਕੰਮ ਰਹਿ ਜਾਂਦੇ ਸੀ ਸਰਪੰਚ ਦੇ ਬਾਹਰ ਜਾਣ ਨਾਲ, ਉਹ ਹੁਣ ਨਹੀਂ ਰੁਕਣਗੇ ਤੇ ਵਧੀਆ ਤਰੀਕੇ ਨਾਲ ਹੋਣਗੇ। ਬਾਕੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਕੀਤਾ। ਇਹ ਆਮ ਵੇਖਣ ਚ ਆਇਆ ਜੀ, ਬਹੁਤ ਜ਼ਿਆਦਾ ਸਰਪੰਚ ਜਿਹੜੇ ਸੀ ਉਹ ਸਾਲ ਸਾਲ ਛੇ ਛੇ ਮਹੀਨੇ ਬਾਹਰ ਰਹਿੰਦੇ ਆਪਣੇ ਬੱਚਿਆਂ ਕੋਲ, ਤੇ ਪਿੱਛੇ ਫਿਰ ਜਿਹੜੇ ਕੰਮ ਜਿੰਨੇ ਵੀ ਸੀ ਡਿਵੈਲਪਮੈਂਟ ਦੇ ਜਾਂ ਹੋਰ ਜਿਹੜੇ ਕੰਮ ਛੋਟੇ ਮੋਟੇ ਸੀ ਉਹ ਨਹੀਂ ਚੱਲਦੇ, ਰੁਕ ਜਾਂਦੇ, ਤੇ ਸਰਪੰਚ ਦੇ ਆਉਣ ਤੇ ਹੁੰਦੇ ਸੀ ਤੇ ਬੜਾ ਨੁਕਸਾਨ ਹੁੰਦਾ ਸੀ ਪਿੰਡ ਦੇ ਕੰਮਾਂ ਦਾ, ਕਿਉਂਕਿ ਉਹ ਮਿੱਥੇ ਹੋਏ ਸਮੇਂ 'ਚ ਕੰਮ ਪੂਰੇ ਕਰਨੇ ਹੁੰਦੇ ਸੀ, ਉਹ ਕੰਮ ਹੋ ਨਹੀਂ ਸਕਦੇ। ਇਸ ਕਰਕੇ ਫਿਰ ਉਹ ਬਹੁਤ ਵਧੀਆ ਉਪਰਾਲਾ ਜੀ, ਸਰਕਾਰ ਦਾ ਬਹੁਤ ਧੰਨਵਾਦ ਆ। ਬਾਕੀ ਬਹੁਤ ਬਹੁਤ ਮਿਹਰਬਾਨੀ ਚੈਨਲ ਦੀ ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਹੈ ਉਹਨਾਂ ਦੀ।
ਇਹਦੇ ਨਾਲ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਫਿਰ ਪਿੰਡਾਂ ਵਿੱਚ ਜਿਹੜੇ ਵਿਕਾਸ ਦੇ ਕੰਮ ਹੀ ਰੁਕੇ ਤੇ ਕਈ ਪਿੰਡਾਂ 'ਚ ਦੋ ਦੋ ਸਾਲ ਤੋਂ ਕੰਮ ਹੀ ਨਹੀਂ ਹੋ ਸਕੇ, ਕਿਉਂਕਿ ਜੇ ਸਰਪੰਚ ਬਾਹਰੋਂ ਆਇਆ ਤੇ ਉਹਦਾ ਪੰਚ ਚੱਲ ਜਾਂਦਾ, ਜੇ ਪੰਚ ਆਉਂਦਾ ਤੇ ਸਰਪੰਚ ਚੱਲ ਜਾਂਦਾ ਸੀ, ਜਿਹਦੇ ਕਰਕੇ ਉਹਨਾਂ ਦੇ ਕੰਮ ਰੁਕੇ ਹੋਏ ਸੀ। ਜਾਂ ਜ਼ਿਆਦਾਤਰ ਚਾਰ ਤਾਂ ਫਿਰ ਸਰਕਾਰ ਵੱਲੋਂ ਕੋਈ ਪ੍ਰਬੰਧਕ ਲਾ ਕੇ ਜਿਹੜੇ ਕੰਮ ਕੀਤੇ ਜਾਂਦੇ ਸੀ। ਪਰ ਹੁਣ ਇਸ ਫੈਸਲੇ ਨਾਲ ਜਿਹੜਾ ਪਿੰਡਾਂ ਅੰਦਰ ਬਿਲਕੁਲ ਵਿਕਾਸ ਦੇ ਜਿਹੜੇ ਕੰਮ ਆ ਉਹ ਇੱਕ ਪੱਕੀ ਨਜ਼ਰ ਹੁੰਦੇ ਦਿਖਾਈ ਦੇਣਗੇ।
ਹਾਂਜੀ, ਇਹਦੇ ਨਾਲ ਇਹ ਹੋਏਗਾ ਨਾ, ਦੇਖੋ ਉਹ ਜੇ ਸਾਲ ਆਉਂਦਾ ਨਹੀਂ ਪਿੰਡ 'ਚ ਕੰਮ ਕਾਫੀ ਜ਼ਿਆਦਾ ਰਹਿ ਜਾਂਦੇ ਸੀਗੇ ਤੇ ਉਹਨਾਂ ਦੇ ਆਉਣ ਤੇ ਕੰਮ ਹੁੰਦੇ ਸੀਗੇ, ਤੇ ਕਈ ਵਾਰੀ ਪ੍ਰਬੰਧਕ ਲੱਗਦਾ ਸੀ ਤਾਂ ਕੰਮ ਉਹ ਵੀ ਜਿਹੜਾ ਸੀ ਉਹ ਵੀ ਪੂਰਾ ਸਹੀ ਨਹੀਂ ਹੁੰਦਾ, ਕਈ ਰੁਕ ਜਾਂਦੇ ਸੀ ਕੰਮ ਵਿੱਚੋਂ, ਫਿਰ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਸੀ ਜਾਂ ਫਿਰ ਕੋਈ ਮੈਂਬਰ ਬਾਹਰ ਚਲਾ ਜਾਂਦਾ ਸੀ। ਤੇ ਹੁਣ ਇਹਦੇ ਨਾਲ ਇਹ ਹੋਏਗਾ ਵੀ ਕੋਈ ਕੰਮ ਰੁਕੇਗਾ ਨਹੀਂ। ਬੜੀ ਵਧੀਆ ਸਰਕਾਰ ਦੀ ਪਾਲਿਸੀ ਹੈ, ਬਹੁਤ ਵਧੀਆ ਨੀਤੀ ਹੈ। ਇਹਦੇ ਨਾਲ ਪਿੰਡਾਂ ਦੇ ਜਿਹੜੇ ਆਪਣੇ ਕੰਮ ਨੇ ਡਿਵੈਲਪਮੈਂਟ ਦੇ, ਉਹ ਬੜੇ ਚੰਗੇ ਤਰੀਕੇ ਨਾਲ ਹੋਣਗੇ। ਹਾਂਜੀ।
ਇਹ ਸਨ ਮੇਰੇ ਨਾਲ ਲੋਕ ਜਿਨ੍ਹਾਂ ਵੱਲੋਂ ਇਹੋ ਸ਼ਲਾਘਾਯੋਗ ਕਦਮ ਦੱਸਿਆ ਗਿਆ ਕਿ ਜਿਹੜੇ ਕੰਮ ਆ ਰੁਕੇ ਦੇ ਸੀ ਲੰਮੇ ਸਮੇਂ ਤੋਂ, ਸਰਕਾਰ ਦੀ ਜਿਹੜੀ ਨੀਤੀ ਹੈ ਇੱਕ ਬੜੀ ਸ਼ਲਾਘਾਯੋਗ ਕਦਮ ਚੁੱਕਿਆ, ਕਿਉਂਕਿ ਭਾਵੇਂ ਕਦਮ ਤਾਂ ਲੇਟ ਚੁੱਕਿਆ ਗਿਆ, ਕਾਫੀ ਲੰਮੇ ਸਮੇਂ ਤੋਂ ਇਸ ਕਦਮ ਦੀ ਲੋੜ ਸੀ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ, ਪਰ ਚਲੋ ਸਰਕਾਰ ਨੇ ਜੇਕਰ ਚੁੱਕਿਆ ਤੇ ਇੱਕ ਸ਼ਲਾਘਾਯੋਗ ਕਦਮ ਚੁੱਕਿਆ। ਉਹਨਾਂ ਕੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਵਿਕਾਸ ਦੇ ਕੰਮ ਆ ਉਹ ਵੀ ਕਾਫੀ ਜਿਹੜੇ ਆ ਵੱਡੇ ਪੱਧਰ ਤੋਂ ਪਿੰਡਾਂ ਵਿੱਚ ਹੁੰਦੇ ਦਿਖਾਈ ਦੇਣਗੇ, ਜੋ ਸਰਕਾਰ ਦਾ ਇੱਕ ਸ਼ਲਾਘਾਯੋਗ ਕਦਮ ਦੱਸਿਆ ਗਿਆ। ਇਸ ਤੋਂ ਇਲਾਵਾ ਮੇਰੇ ਨਾਲ ਹੋਰ ਵੀ ਕੁਝ ਲੋਕ, ਆਮ ਲੋਕ ਨੇ ਮੌਜੂਦ, ਜੋ ਪਿੰਡਾਂ ਦੇ ਕਿਸਾਨ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ। ਉਹ ਕਿਵੇਂ ਵੇਖਦੇ ਇਸ ਕੰਮ ਨੂੰ ਜਿਹੜਾ ਸਰਕਾਰ ਦੀ ਨੀਤੀ ਹੈ?
ਤਾਰ ਸਿੰਘ ਜੀ, ਪਿੰਡ ਸੁੱਖਾ। ਇਹ ਜੀ ਬਹੁਤ ਵਧੀਆ ਕੰਮ ਹੈ ਜੀ, ਬਹੁਤ ਸ਼ਲਾਘਾਯੋਗ ਕਦਮ ਆ ਸਰਕਾਰ ਦਾ। ਇਹਦੇ ਨਾਲ ਸਾਡੇ ਸਰਪੰਚਾਂ ਦੇ ਜਿਹੜੇ ਵਾਧੇ ਕੰਮ ਜੇ ਬਹੁਤ ਵਧੀਆ ਹੋਣਗੇ। ਜਾਂ ਬਾਹਰ ਚੱਲ ਜਾਂਦੇ ਨੇ, ਮਗਰੋਂ ਕੰਮ ਨਹੀਂ ਹੁੰਦੇ। ਇਸ ਕਰਕੇ ਸਾਡੇ ਜਿਹੜੇ ਨੌਜਵਾਨ ਸਰਪੰਚ ਨੇ ਉਹ ਹੁਣ ਤਰੱਕੀ ਰਾਹ ਜਾਣਗੇ, ਪਿੰਡ ਦੀ ਕੋ- ਵਿਕਾਸ ਵਧੀਆ ਹੋਏਗਾ। ਇਹ ਕਰਕੇ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਕਿ ਬੜਾ ਵਧੀਆ ਕਦਮ ਚੁੱਕਿਆ।
ਵੀਡੀਓ ਸਾਹਿਬ, ਜਿਹੜਾ ਇੱਕ ਸਰਕਾਰ ਵੱਲੋਂ ਨੀਤੀ ਵੀ ਦਿੱਤੀ ਗਈ ਹੈ ਵੀ ਜਿਹੜੇ ਸਰਪੰਚ ਆ ਉਹ ਵਿਦੇਸ਼ ਜਾਣਗੇ ਤਾਂ ਪ੍ਰਵਾਨਗੀ ਲੈਣ ਕੇ ਜਾਣਗੇ, ਇਹ ਤੋਂ ਨੀਤੀ ਹੈ।
ਹਾਂਜੀ, ਦੇਖੋ ਜੀ, ਬੜਾ ਵਧੀਆ ਇੱਕ ਅ, ਫੈਸਲਾ ਵਾ ਸਾਡੇ ਮਹਿਕਮੇ ਦਾ। ਡਾਇਰੈਕਟਰ ਸਾਹਿਬ ਵੱਲੋਂ ਜਿਹੜੀ ਆ ਸਾਨੂੰ ਹਦਾਇਤਾਂ ਜਾਰੀ ਹੋਈਆਂ ਸਾਰੇ ਪੂਰੇ ਪੰਜਾਬ ਦੇ ਵਿੱਚ ਅਫਸਰਾਂ ਨੂੰ, ਬੀਡੀਓਸ ਨੂੰ, ਏਡੀਸੀ, ਡੀਟੀਪੀਓਸ ਨੂੰ। ਇਹ 'ਚ ਮੁਸ਼ਕਲ ਦੇਖੋ ਇਹ ਆਉਂਦੀ ਸੀ ਪਹਿਲਾਂ ਵੀ ਕਈ ਵਾਰ ਸਰਪੰਚ ਪੰਚ ਬਿਨਾਂ ਦੱਸਿਆਂ ਚੱਲ ਜਾਂਦੇ ਸੀ ਵਿਦੇਸ਼ ਦੇ ਵਿੱਚ, ਮਤਲਬ ਜਾਂ ਕਿਤੇ ਹੋਰ ਵੀ ਚੱਲ ਜਾਂਦੇ ਸੀ। ਉਹਨਾਂ ਪਿੰਡਾਂ ਵਿੱਚ ਵਿਕਾਸ ਦੇ ਕੰਮ ਬੜੇ ਪ੍ਰਭਾਵਿਤ ਹੁੰਦੇ ਸੀ ਤੇ ਸਾਡੇ ਲਈ ਬੜੀ ਮੁਸ਼ਕਲ ਹੁੰਦੀ ਸੀ। ਜਿਹੜੇ ਸੈਕਟਰੀ ਆ ਉਹ ਕਹਿੰਦੇ ਸਰ ਸਰਪੰਚ ਚਲਾ ਗਿਆ ਛੁੱਟੀ ਜੀ, ਠੀਕ ਹੈ ਨਾ, ਬਿਨਾਂ ਦੱਸਿਆਂ। ਲੇਕਿਨ ਹੁਣ ਜਿਹੜੀ ਹਦਾਇਤਾਂ ਨੇ ਉਹਦੇ ਹਿਸਾਬ ਨਾਲ ਮਤਲਬ ਇਹ ਬਾਉਂਡ ਹੋ ਗਿਆ ਸਾਡੇ ਸਰਪੰਚ ਪੰਚ ਵੀ ਸਾਨੂੰ ਘੱਟੋ ਘੱਟ ਜੇਕਰ ਆਮ ਹਾਲਾਤ ਆ ਤਾਂ ਇੱਕ ਮਹੀਨਾ ਪਹਿਲਾਂ ਸੂਚਿਤ ਕਰਨਗੇ ਵੀਡੀਓ ਨੂੰ। ਜੇਕਰ ਕੋਈ ਐਮਰਜੈਂਸੀ ਵੀ ਹਾਲਾਤ ਜਾਣਾ ਪੈਣ ਡਿਆ ਮੰਨ ਲਓ ਉਹਨੂੰ ਸ਼ਾਰਟ ਟਾਈਮ ਦੇ ਲਈ ਜਾਂ ਬਿਲਕੁਲ ਐਮਰਜੈਂਸੀ ਤੌਰ ਤੇ, ਤਾਂ ਵੀ ਸੂਚਿਤ ਕਰਨਗੇ ਜੀ।
ਔਰ ਛੁੱਟੀ ਦੇ ਜਦੋਂ ਛੁੱਟੀ ਸਾਡੇ ਕੋਲ ਸਰਪੰਚ ਦੀ ਆ ਜਾਏਗੀ ਤੇ ਫਿਰ ਅਸੀਂ ਨਿਯਮਾਂ ਦੇ ਅਨੁਸਾਰ ਉੱਥੇ ਜਿਹੜੇ ਮੈਂਬਰ ਨੇ ਅਧਿਕਾਰਤ ਪੰਚ ਦੀ ਚੋਣ ਕਰਾਂਗੇ, ਅਧਿਕਾਰਤ ਪੰਚ ਦੀ। ਜਿੰਨਾ ਚਿਰ ਸਰਪੰਚ ਛੁੱਟੀ ਤੇ ਰਹੇਗਾ, ਅਧਿਕਾਰਤ ਪੰਚ ਰਿਕਾਰਡ ਸਾਂਭ ਸੰਭਾਲ ਕਰੇਗਾ ਤੇ ਕੰਮ ਜਿਹੜੇ ਪਿੰਡ ਦੇ ਹੋਣਗੇ।
ਆਉਣ ਵਾਲੇ ਦਿਨਾਂ ਵਿੱਚ ਇਹ ਫੈਸਲਾ ਜਿਹੜਾ ਲਾਗੂ ਹੋ ਜਾਏਗਾ ਅੱਜ ਤੋਂ?
ਨਹੀਂ, ਬਿਲਕੁਲ ਜੀ, ਇਹ ਫੈਸਲਾ ਲਾਗੂ ਹੋ ਚੁੱਕਾ ਵਾ। ਅਸੀਂ ਆਪਣੇ ਸਾਰੇ ਹੀ ਜਿਹੜੇ ਫੀਲਡ ਸਟਾਫ ਆ, ਪੰਚਾਇਤ ਸਕੱਤਰ ਵਾ, ਦਫ਼ਤਰੀ ਸਟਾਫ ਆ, ਸੂਚਿਤ ਕਰ ਦਿੱਤਾ ਗਿਆ ਵਾ ਔਰ ਸਰਪੰਚਾਂ ਦੇ ਗਰੁੱਪ ਦੇ ਵਿੱਚ ਵੀ ਉਹਨਾਂ ਨੂੰ ਦੱਸ ਦਿੱਤਾ ਗਿਆ ਵਾ ਵੀ ਸਰਪੰਚ ਪੰਚ ਕੋਈ ਵੀ ਬਿਨਾਂ ਦੱਸਿਆ ਛੁੱਟੀ ਤੇ ਨਾ ਜਾਵੇ।
ਜਿਹੜੇ ਪਿੰਡਾਂ 'ਚ ਕਈਆਂ 'ਚ ਵਿਕਾਸ ਦੇ ਕੰਮ ਰੁਕੇ ਹੋਏ ਸੀ ਸਰਪੰਚ ਵਿਦੇਸ਼ ਜਾਣ ਕਰਕੇ ਜਾਂ ਪੰਚ ਵਿਦੇਸ਼ ਕਰਨ ਜਾਣ ਕਰਕੇ, ਉਹ ਕੰਮ ਹੁਣ ਜਿਹੜੇ ਆ ਫਿਰ ਪਹਿਲ ਦੇ ਆਧਾਰ ਤੇ ਹੋਣਗੇ।
ਹਾਂਜੀ, ਬਿਲਕੁਲ ਜੀ। ਸਾਡੇ ਤੇ ਸਿਰਫ ਫਿਲਹਾਲ ਇੱਕ ਹੀ ਪਿੰਡ ਵਾ ਇੱਥੇ ਜਿਹੜਾ ਕਿ ਸਾਨੂੰ ਮਤਲਬ ਕਿ ਮੁਸ਼ਕਲ ਚਲੋ ਆਈ ਸੀ, ਪਰ ਉਹ ਵੀ ਸਾਨੂੰ ਸੂਚਿਤ ਕਰਕੇ ਸਰਪੰਚ ਗਏ ਸੀ ਤੇ ਇਸ ਤੋਂ ਇਲਾਵਾ ਸਾਡੇ ਕੋਈ ਕੇਸ ਹੈ ਨਹੀਂ ਆ ਤੇ ਵਿਕਾਸ ਦੇ ਕੰਮ ਚੱਲ ਰਹੇ ਆ ਜੀ।
ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਵੇਗਾ ਕਿ ਇਸ ਨੀਤੀ ਨਾਲ ਜਿਹੜਾ ਵਾ ਕਿੰਨਾ ਕੁ ਪ੍ਰਭਾਵ ਪਿੰਡਾਂ ਵਿੱਚ ਵਿਕਾਸ ਦੇ ਜਿਹੜੇ ਕੰਮ ਆ ਦਿਖਾਈ ਦਿੰਦੇ ਨੇ। ਕੈਮਰਾਮੈਨ ਕੁਲਨੂਰ ਦੇ ਨਾਲ ਹਰਜਿੰਦਰ ਸਿੰਘ ਗ੍ਰਹਿ, Jagbani ਪੰਜਾਬ ਕੇਸਰੀ ਟੀਵੀ, ਗੁਰਦਾਸਪੁਰ।